ਇਸ ਖਬਰ ਦੇ ਨਾਲ ਬਹੁਤ ਸਾਰੇ ਲੋਕਾਂ ਦਾ ਭਲਾ ਫਾਇਦਾ ਹੋ ਸਕਦਾ ਹੈ। ਤਾਂ ਅਸੀਂ ਦਰਿਆ ਸਤਲੁਜ ਤੇ ਮੌਜੂਦ ਹਾਂ, ਜੋ mehatpur ਤੋਂ jagraon road ਜਾਂਦਾ ਹੈ। ਅੱਜ 23 ਅਗਸਤ ਦੀ ਤਾਜ਼ਾ ਰਿਪੋਰਟ ਹੈ। ਤਾਂ ਦਰਿਆ ਸਤਲੁਜ ਦਾ ਜਲ ਪੱਧਰ ਸੀ ਜੋ ਤਕਰੀਬਨ 4 ਫੁੱਟ ਘਟ ਚੁੱਕਿਆ ਸੀ, ਪਰ ਉਸ ਤੋਂ ਬਾਅਦ ਫਿਰ ਵਧਣਾ ਸ਼ੁਰੂ ਹੋਇਆ। ਇਹ ਪਾਣੀ ਕੱਲ੍ਹ ਦਾ ਥੋੜ੍ਹਾ ਥੋੜ੍ਹਾ ਵਧਣਾ ਸ਼ੁਰੂ ਹੋਇਆ, ਪਰ ਤਕਰੀਬਨ 3 ਘੰਟੇ ਤੋਂ ਬਾਅਦ ਪਾਣੀ ਨੇ ਆਪਣੀ ਰਫ਼ਤਾਰ ਫਿਰ ਫੜ ਲਈ ਹੈ। ਸਾਹਮਣੇ ਪਪੂਲਰ ਦੇਖ ਸਕਦੇ ਹੋ, ਤਕਰੀਬਨ 2 ਕਨਾਲਾਂ ਇਹ ਜੋ ਪਪੂਲਰ ਸੀ ਦਰਿਆ ਦੇ ਵਿੱਚ ਡਿੱਗ ਚੁੱਕੇ ਹੈ, ਦਰਿਆ ਦੀ ਭੇਟ ਚੜ੍ਹ ਚੁੱਕੇ ਹੈ ਔਰ ਉਸ ਤੋਂ ਬਾਅਦ ਦਰਿਆ ਨੇ ਲਗਾਤਾਰ ਖੋਰਾ ਲਾਇਆ ਹੋਇਆ ਹੈ। ਦੂਜੇ ਪਾਸੇ ਤਸਵੀਰ ਦਿਖਾ ਦਈਏ ਕਿ ਜਿੱਧਰ ਨਜ਼ਰ ਮਾਰੋਗੇ ਹੁਣ ਪਾਣੀ ਪਾਣੀ ਨਜ਼ਰ ਆਏਗਾ। ਇਹ ਅੱਗੇ ਤੱਕ ਤਸਵੀਰ ਦਿਖਾਵਾਂ ਕਿ ਜੋ ਟਿੱਬੀਆਂ ਨੇ ਦਰਿਆ ਦੀਆਂ, ਇਹ ਸਾਰੀਆਂ ਨੰਗੀਆਂ ਹੋ ਗਈਆਂ ਸੀ, ਪਰ ਹੁਣ ਦਰਿਆ ਨੇ ਦੁਬਾਰਾ ਆਪਣੀ ਲਪੇਟ ਦੇ ਵਿੱਚ ਇਹਨਾਂ ਨੂੰ ਲੈ ਲਿਆ। ਤਾਂ ਪਾਣੀ ਦਾ ਫਲੋ ਕਾਫੀ ਜ਼ਿਆਦਾ ਤੇਜ਼ ਹੈ। ਕੱਲ੍ਹ ਤੁਸੀਂ ਲੋਹੀਆਂ ਏਰੀਆ ਦੀਆਂ ਜੋ ਖਬਰਾਂ ਦੇਖੀਆਂ ਸੀ, ਕਈ ਥਾਵਾਂ 'ਤੇ ਬੰਨ੍ਹ ਟੁੱਟਣ ਵਾਲੇ ਸੀ, ਤਾਂ ਉਹਨਾਂ ਲਈ ਜਾਣਕਾਰੀ ਦੇ ਦੇਵਾਂ ਕਿ ਤੁਸੀਂ ਆਪਣਾ ਸੁਚੇਤ ਹੋ ਜਾਓ, ਆਪਣੇ ਬੰਨਾਂ ਦੀ ਮਜ਼ਬੂਤੀ ਕਰ ਲਓ। ਪਾਣੀ ਹੋਰ ਵੀ ਵੱਧ ਸਕਦਾ। ਜੇਕਰ ਕੱਲ੍ਹ ਦਾ ਪਾਣੀ ਵਧਣਾ ਸ਼ੁਰੂ ਹੋਇਆ ਜਾਂ ਤੇ ਹੁਣ 2 ਫੁੱਟ ਵੱਧ ਚੁੱਕਿਆ, ਤਾਂ ਇਸ ਤੋਂ ਬਾਅਦ ਹੋਰ ਵੀ ਵੱਧ ਸਕਦਾ ਪਾਣੀ। ਤਾਂ ਪਾਣੀ ਵਧਣ ਦੇ ਨਾਲ ਕਾਫੀ ਜ਼ਿਆਦਾ ਉੱਥੇ ਨੁਕਸਾਨ ਹੋ ਸਕਦਾ ਹੈ। ਤੇ ਕਿੰਨੇ ਵੀ ਤੁਸੀਂ ਨਾਲ ਜੁੜੇ, ਸ਼ੇਅਰ ਜ਼ਰੂਰ ਕਰਿਓ ਖਬਰ ਨੂੰ, ਕਿਉਂਕਿ ਲੋਹੀਆਂ ਏਰੀਆ ਦੇ ਲੋਕ ਪਾਣੀ ਦੇ ਬੜੇ ਸਤਾਏ ਹੋਏ ਨੇ, ਬੜੇ ਦੁਖੀ ਹੈ। ਕੱਲ੍ਹ ਜਦੋਂ ਰਿਪੋਰਟ ਕੀਤੀ ਤਾਂ ਬਹੁਤ ਸਾਰੀਆਂ ਭੈਣਾਂ ਬੀਬੀਆਂ ਉਹ ਰੋਣ ਲੱਗ ਗਈਆਂ ਸੀ, ਕਹਿੰਦੇ ਕਿ ਸਾਡੀ ਤਾਂ ਸਰਕਾਰ ਨੇ ਕੋਈ ਸਾਰ ਵੀ ਨਹੀਂ ਲਈ। ਤਾਂ ਉਹਨਾਂ ਨੂੰ ਹੁਣ ਫਿਰ ਪਤਾ ਲੱਗ ਸਕੇ, ਇਸੇ ਰਿਪੋਰਟ ਦੇ ਜ਼ਰੀਏ ਹੀ ਪਤਾ ਲੱਗਦਾ। ਕਦੋਂ ਅਸੀਂ ਰਿਪੋਰਟ ਦਿਖਾਉਂਦੇ ਹਾਂ ਤਾਂ ਉੱਥੋਂ ਦੇ ਲੋਕ ਸੁਚੇਤ ਹੋ ਜਾਂਦੇ ਆ। ਤਾਂ 2 ਫੁੱਟ ਪਾਣੀ ਵਧਿਆ, ਜੋ ਅੰਦਰ ਟਿੱਬੀਆਂ ਨੇ ਸਾਰੀਆਂ ਨੰਗੀਆਂ ਹੋ ਚੁੱਕੀਆਂ ਸੀ, ਪਰ ਇਹ ਦਰਿਆ ਨੇ ਫਿਰ ਆਪਣੇ ਕਲਾਵੇ ਦੇ ਵਿੱਚ ਲੈ ਲਈਆਂ ਨੇ। ਅੱਗੇ ਤੱਕ ਦੇਖ ਸਕਦੇ ਹੋ ਕਿ ਪਾਣੀ ਪਾਣੀ ਜੋ ਫਿਰ ਹੋ ਗਿਆ, ਟਿੱਬੀਆਂ ਇਹ ਨੰਗੀਆਂ ਹੋ ਚੁੱਕੀਆਂ। ਸਾਹਮਣੇ ਦੇਖ ਸਕਦੇ ਹੋ ਇਹ ਨੰਗੀਆਂ ਸੀ ਟਿੱਬੀਆਂ। ਤਾਂ ਇੱਥੇ ਇੱਕ ਹੋਰ ਹੈ ਕਿ ਇੱਥੇ ਦਰਿਆ ਦੋ ਹਿੱਸਿਆਂ ਦੇ ਵਿੱਚ ਵੰਡਿਆ। ਇੱਧਰ ਪਹਿਲਾਂ ਤੁਸੀਂ ਦੇਖ ਲਓ, ਅੱਗੇ ਜਿੱਥੇ ਤੁਸੀਂ ਸਾਹਮਣੇ ਉਹ ਟਿੱਬੀ ਦੇਖ ਸਕਦੇ ਹੋ, ਤੇ ਉਸ ਤੋਂ ਅੱਗੇ ਇਹ ਦੋ ਹਿੱਸਿਆਂ 'ਚ ਵੰਡਿਆ ਹੋਇਆ ਸੀ, ਪਰ ਹੁਣ ਪਾਣੀ ਨੇ ਸਭ ਕੁਝ ਬਰਾਬਰ ਕਰ ਦਿੱਤਾ ਹੈ ਔਰ ਦਰਿਆ ਸਤਲੁਜ ਦਾ ਇੱਕ ਵਾਰ ਤੋਂ ਫਿਰ ਜਲ ਪੱਧਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਇਹ ਜੋ ਜਲ ਪੱਧਰ ਵਧਣਾ ਕੱਲ੍ਹ ਦਾ ਸ਼ੁਰੂ ਹੋਇਆ ਸੀ ਔਰ ਪਿਛਲੇ 2-3 ਘੰਟਿਆਂ ਤੋਂ ਬਾਅਦ ਪਾਣੀ ਨੇ ਸਪੀਡ ਜ਼ਿਆਦਾ ਫੜ ਲਈ ਹੈ, ਪਾਣੀ ਹੋਰ ਜ਼ਿਆਦਾ ਯਾਨੀ ਕਿ ਵਧਣਾ ਸ਼ੁਰੂ ਹੋਇਆ। ਤਾਂ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। 23 ਅਗਸਤ ਅੱਜ ਦੀ ਰਿਪੋਰਟ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਤੋਂ ਫੇਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਸਿੱਧੀਆਂ ਲਾਈਵ ਤਸਵੀਰਾਂ NNR news ਤੇ ਤੁਸੀਂ ਦੇਖ ਰਹੇ ਹੋ, ਆਪਣੀ ਮੋਬਾਈਲ ਸਕਰੀਨ ਤੇ ਜੋ ਦੇਖ ਰਹੇ ਹੋ, ਤੇ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇੱਥੇ ਕਿੱਥੇ ਦਰਿਆਵਾਂ ਲੋਹੀਆਂ ਏਰੀਏ 'ਚ ਖਤਰਾ ਹੈ, ਉਹਨਾਂ ਤੱਕ ਖਬਰ ਪਹੁੰਚ ਸਕੇ, ਉਹ ਸੁਚੇਤ ਹੋ ਜਾਣ। ਦੂਜੀ ਗੱਲ ਕਿ ਕੱਲ੍ਹ ਉੱਥੇ ਕਈ ਥਾਵਾਂ ਤੋਂ ਬੰਨ ਖਤਰੇ ਦੇ ਵਿੱਚ ਸੀ, ਕਈ ਥਾਵਾਂ ਤੋਂ ਕਹਿ ਸਕਦਾ ਕਿ ਖੁੱਡਾਂ ਪਈਆਂ ਹੋਈਆਂ ਸੀ, ਤਾਂ ਉਹਨਾਂ ਨੂੰ ਬੰਨ ਆਪਣੇ ਪੱਕੇ ਮਜ਼ਬੂਤੀ ਦੇ ਲਈ ਕੰਮ ਕਰ ਲੈਣਾ ਚਾਹੀਦਾ ਹੁਣ।
ਅੱਗੇ ਤੱਕ ਦੇਖ ਸਕਦੇ ਹੋ ਕਿ ਪਾਣੀ ਪਾਣੀ ਹੈ। ਸੋ ਦਰਿਆ ਸਤਲੁਜ ਨੇ ਪਾਣੀ ਨੇ ਰਫ਼ਤਾਰ ਇੱਕ ਵਾਰ ਤੋਂ ਫਿਰ ਫੜ ਲਈ ਹੈ, ਚਾਰੇ ਪਾਸੇ ਪਾਣੀ ਪਾਣੀ ਹੈ। ਤੇ ਜਿਸ ਤਰ੍ਹਾਂ ਉੱਥੇ ਨੁਕਸਾਨ ਲੋਹੀਆਂ ਏਰੀਆ ਦੇ ਵਿੱਚ ਹੋਇਆ ਤੇ ਨੁਕਸਾਨ ਇਹ ਵੀ ਬਹੁਤ ਜ਼ਿਆਦਾ ਹੋਇਆ। ਬਹੁਤ ਸਾਰੇ ਝੋਨਿਆਂ ਦੇ ਵਿੱਚ ਪਾਣੀ ਭਰ ਚੁੱਕਿਆ ਹੈ, ਕਈ ਥਾਵਾਂ ਤੇ ਦਰਿਆ ਨੇ ਢਾਹ ਲਾ ਦਿੱਤੀ ਹੈ, ਤਾਂ ਹਾਲਾਤ ਬਹੁਤ ਜ਼ਿਆਦਾ ਮਾੜੇ ਨੇ। ਤੇ ਔਰ ਇੱਕ ਹੋਰ ਖਬਰ ਆ ਰਹੀ ਹੈ ਕਿ ਜੋ ਪਾਣੀ ਹੈ ਲਗਭਗ ਘਟੇਗਾ ਨਹੀਂ, ਲਗਭਗ ਇਸੇ ਤਰ੍ਹਾਂ ਚੱਲੇਗਾ, ਕਦੇ ਘਟ ਗਿਆ ਕਦੇ ਵੱਧ ਗਿਆ। ਤਕਰੀਬਨ 10 ਦਿਨ ਇਸੇ ਤਰ੍ਹਾਂ ਪਾਣੀ ਚੱਲ ਸਕਦਾ ਹੈ, ਕਿਉਂਕਿ ਭਾਖੜਾ ਦਾ ਲੈਵਲ ਲਗਾਤਾਰ ਵੱਧ ਰਿਹਾ ਹੈ। ਔਰ ਦੂਜੇ ਪਾਸੇ ਮੌਸਮ ਵਿਭਾਗ ਨੇ ਵੀ ਜਾਣਕਾਰੀ ਦਿੱਤੀ ਹੈ ਕਿ ਬਾਰਿਸ਼ ਫੇਰ ਹੋ ਸਕਦੀ ਹੈ, ਜ਼ਿਆਦਾ ਹੋ ਸਕਦੀ ਹੈ, ਕਈ ਇਲਾਕਿਆਂ 'ਚ ਹਲਕੀ ਔਰ ਕਈ ਹਲਕਿਆਂ ਦੇ ਵਿੱਚ ਦਰਮਿਆਨੀ ਔਰ ਕਈ ਹਲਕਿਆਂ ਦੇ ਵਿੱਚ ਜ਼ਿਆਦਾ, ਖਾਸ ਕਰਕੇ ਜਲੰਧਰ ਦੇ ਏਰੀਏ ਦੇ ਵਿੱਚ ਬਾਰਿਸ਼ ਹੋ ਸਕਦੀ ਹੈ, ਜਿਸ ਕਰਕੇ ਪਾਣੀ ਦੇ ਪੱਧਰ ਵਿੱਚ ਫਰਕ ਜ਼ਰੂਰ ਪਏਗਾ। ਅੱਗੇ ਤੱਕ ਤਸਵੀਰਾਂ ਦੇਖ ਸਕਦੇ ਹੋ ਕਿ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਤੋਂ ਫੇਰ ਵਧਿਆ ਹੈ। ਔਰ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰੋ ਜਿੰਨੇ ਵੀ ਨਾਲ ਜੁੜੇ ਹੋ। ਇੱਕ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਘਟ ਚੁੱਕਿਆ ਸੀ ਤਕਰੀਬਨ 4 ਫੁੱਟ, ਤੇ ਉਹ 4 ਫੁੱਟ ਘਟਣ ਤੋਂ ਬਾਅਦ ਹੁਣ ਫੇਰ ਪਾਣੀ ਵਧਿਆ ਹੈ। ਤੇ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਪਿਛਲੇ 2-3 ਘੰਟੇ ਤੋਂ ਬਾਅਦ ਤਕਰੀਬਨ 2 ਫੁੱਟ ਪਾਣੀ ਵਧਿਆ। ਕੱਲ੍ਹ ਦਾ ਪਾਣੀ ਵਧਣਾ ਸ਼ੁਰੂ ਹੋਇਆ, ਪਰ ਉਹ ਸੈਂਟੀਮੀਟਰਾਂ ਦੇ ਵਿੱਚ ਥੋੜ੍ਹਾ ਪਾਣੀ ਵਧਣਾ ਸ਼ੁਰੂ ਹੋਇਆ ਸੀ ਔਰ ਪਿਛਲੇ 2 ਘੰਟਿਆਂ ਤੋਂ ਪਾਣੀ ਨੇ ਰਫ਼ਤਾਰ ਜ਼ਿਆਦਾ ਫੜ ਲਈ ਹੈ, ਪਾਣੀ ਜ਼ਿਆਦਾ ਤੇਜ਼ੀ ਦੇ ਨਾਲ ਵੱਧ ਰਿਹਾ ਹੈ। ਤਾਂ ਲੋਹੀਆਂ ਏਰੀਏ ਦੇ ਜੋ ਇਲਾਕੇ ਨੀਵੇਂ ਸੀ, ਜਿੱਥੇ ਪਾਣੀ ਭਰਿਆ ਹੋਇਆ ਸੀ, ਉੱਥੇ ਖਤਰਾ ਪੈਦਾ ਹੋ ਸਕਦਾ ਹੈ, ਉਹਨਾਂ ਨੂੰ ਬੰਨਾਂ ਦੀ ਮਜ਼ਬੂਤੀ ਜ਼ਰੂਰ ਕਰ ਲੈਣੀ ਚਾਹੀਦੀ ਹੈ। ਤਾਂ ਦਰਿਆ ਸਤਲੁਜ ਦਾ ਜੋ ਜਲ ਪੱਧਰ ਉਹ ਵਧਿਆ 23 ਅਗਸਤ, ਜੋ ਰਿਪੋਰਟ ਤੁਸੀਂ ਦੇਖ ਰਹੇ ਹੋ ਇਹ mehatpur ਤੋਂ jagraon ਜਾਂਦੇ ਰੋਡ ਦੀ ਹੈ। ਤੇ ਬਹੁਤ ਸਾਰੀਆਂ ਜੋ ਟਿੱਬੀਆਂ ਇਹ ਨੰਗੀਆਂ ਬਹੁਤ ਜ਼ਿਆਦਾ ਹੋ ਚੁੱਕੀਆਂ ਸੀ ਔਰ ਫਿਰ ਇਹ ਦੁਬਾਰਾ ਹੁਣ ਢੱਕਣੀਆਂ ਸ਼ੁਰੂ ਹੋ ਚੁੱਕੀਆਂ। ਤੇ ਪਾਣੀ ਦਾ ਫਲੋ ਜੇਕਰ ਆਪਾਂ ਗੱਲ ਕਰੀਏ ਤਾਂ ਉਹ ਵੀ ਕਾਫੀ ਜ਼ਿਆਦਾ ਤੇਜ਼ ਹੈ, ਪਾਣੀ ਦੀ ਸਪੀਡ ਤੇਜ਼ ਹੈ। ਝੂਠੀਆਂ ਅਫਵਾਹਾਂ ਤੋਂ ਸੁਚੇਤ ਰਹੋ, ਸੱਚੀ ਔਰ ਸਹੀ ਸਹੀ ਤਸਦੀਕ ਜਾਣਕਾਰੀ ਮੈਂ ਹਰ ਵਕਤ ਲੈ ਕੇ ਹਾਜ਼ਰ ਹੋਣਾ। ਔਰ ਦੂਜੀ ਗੱਲ, ਤੁਸੀਂ ਅੱਗੇ ਤੱਕ ਦਰਿਆ ਦੇਖ ਸਕਦੇ ਹੋ ਤਾਂ ਬਹੁਤ ਸਾਰੇ ਵੀਰ ਇੱਦਾਂ ਦਿਖਾਉਂਦੇ ਆ ਕੈਮਰਾ ਮਾਰ ਕੇ ਉੱਥੇ ਕਿੱਥੇ ਪਾਣੀ ਦਾ ਫਲੋ ਜ਼ਿਆਦਾ ਹੁੰਦਾ ਤੇ ਜਾਂ ਫਿਰ ਕੋਈ ਢਾਹ ਲੱਗੀ ਹੁੰਦੀ ਹੈ। ਤਾਂ ਇਹੋ ਜਿਹੀਆਂ ਗੱਲਾਂ ਤੋਂ ਤੁਸੀਂ ਬਚੋ, ਉਹ ਸਿਰਫ ਰੀਲਾਂ ਦੇ ਲਈ ਹੁੰਦੇ ਆ। ਤੇ ਆਪਾਂ ਲੋਕ ਹਿੱਤ, ਲੋਕਾਂ ਦੀ ਜਾਣਕਾਰੀ ਲਈ ਹਮੇਸ਼ਾ ਖਬਰ ਪਾਉਂਦੇ ਹਾਂ, ਤੇ ਖਬਰ ਨੂੰ ਸ਼ੇਅਰ ਜ਼ਰੂਰ ਕਰਿਓ। ਮੈਂ ਵਾਰ-ਵਾਰ ਕਹਿ ਰਿਹਾ ਕਿ ਇੱਥੇ ਲੋਹੀਆਂ ਦੇ ਜੋ ਹਲਕੇ ਨੇ, ਮੰਡਾਲੇ ਦੀ ਛੰਨਾ ਜਾਂ ਅੱਗੇ ਤੱਕ ਬਸਤੀ ਹੈ, ਉੱਥੇ ਖਤਰਾ ਪੈਦਾ ਹੋ ਸਕਦਾ। ਜਲ ਪੱਧਰ ਲਗਾਤਾਰ ਹੁਣ ਫੇਰ ਵੱਧ ਰਿਹਾ। ਦਰਿਆ ਸਤਲੁਜ ਦਾ ਤਕਰੀਬਨ 2 ਫੁੱਟ ਪਾਣੀ ਵਧਿਆ ਹੈ। ਪਿਛਲੇ 2 ਤੋਂ 3 ਘੰਟਿਆਂ ਵਿੱਚ ਪਾਣੀ ਜ਼ਿਆਦਾ ਵਧਿਆ। ਪਾਣੀ ਕੱਲ੍ਹ ਵਧਣਾ ਸ਼ੁਰੂ ਹੋਇਆ ਸੀ ਪਰ ਉਹ ਜ਼ਿਆਦਾ ਨਹੀਂ, ਸੈਂਟੀਮੀਟਰ ਸੀ। ਤਾਂ ਹੁਣ ਪਾਣੀ ਯਕਦਮ ਵਧਿਆ, ਯਕਦਮ ਇੱਕ ਛੱਲ ਆਈ ਹੈ ਔਰ ਪਾਣੀ ਨੇ ਆਪਣੀ ਰਫ਼ਤਾਰ ਫੜ ਲਈ ਹੈ। ਅੱਗੇ ਤੱਕ ਤਸਵੀਰਾਂ ਦੇਖ ਸਕਦੇ ਹੋ।
ਕਿ ਦਰਿਆ ਸਤਲੁਜ ਦਾ ਪਾਣੀ ਜੋ ਜਲ ਪੱਧਰ ਇੱਕ ਵਾਰ ਤੋਂ ਫਿਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਤਾਂ 4 ਫੁੱਟ ਪਾਣੀ ਘਟਿਆ ਸੀ, ਤਾਂ ਹੁਣ 2 ਫੁੱਟ ਪਾਣੀ ਫਿਰ ਵੱਧ ਚੁੱਕਿਆ ਹੈ। ਤਾਜ਼ੀ ਰਿਪੋਰਟ, ਤਾਜ਼ੀ ਖਬਰ ਤੁਹਾਡੇ ਸਾਹਮਣੇ ਹੈ। ਪੁਰਾਣੀਆਂ ਖਬਰਾਂ ਤੋਂ ਬਚੋ। ਔਰ ਕਈ ਵਾਰ ਤੁਸੀਂ ਪੁੱਛਦੇ ਹੋ ਕਿ ਅੱਜ ਤਰੀਕ ਕਿੰਨੀ ਹੈ, ਮੈਂ ਹੁਣ ਵਾਰ-ਵਾਰ ਤਰੀਕ ਵੀ ਦੱਸ ਰਿਹਾ। ਔਰ ਜਦੋਂ ਖਬਰ ਚੱਲਦੀ ਹੈ, ਥੱਲੇ ਆ ਜਾਂਦਾ ਹੈ 46 ਮਿੰਟ, 35 ਮਿੰਟ, 40 ਮਿੰਟ, 2 ਡੇ ਜਾਂ ਪੁਰਾਣੀ ਖਬਰ ਹੈ, ਉਹ ਸਾਰਾ ਕੁਝ ਲਿਖਿਆ ਹੋਇਆ ਜਾਂਦਾ। ਉਹ ਵੀ ਧਿਆਨ ਦੇ ਨਾਲ ਪੜ੍ਹ ਲਿਆ ਕਰੋ। ਝੂਠੀਆਂ ਅਫਵਾਹਾਂ, ਝੂਠੀਆਂ ਖਬਰਾਂ ਤੋਂ ਬਚੋ, ਤਾਂ ਸਹੀ ਤੇ ਸਟੀਕ ਜਾਣਕਾਰੀ ਤੇ ਤੁਸੀਂ ਰਹੋ। ਤਾਂ ਇਸ ਵਕਤ ਦੀ ਵੱਡੀ ਅਪਡੇਟ ਦੇ ਰਿਹਾ ਤੁਹਾਨੂੰ। ਦਰਿਆ ਸਤਲੁਜ ਦਾ ਜੋ ਜਲ ਪੱਧਰ ਸੀ ਤਕਰੀਬਨ 4 ਫੁੱਟ ਘਟਿਆ ਸੀ, ਪਰ ਉਸ ਤੋਂ ਬਾਅਦ 2 ਫੁੱਟ ਪਾਣੀ ਹੋਰ ਵਧਿਆ, ਆਪਣੇ ਲੈਵਲ ਤੋਂ 2 ਫੁੱਟ ਪਾਣੀ ਵਧਿਆ ਔਰ ਪਾਣੀ ਨੇ ਸਪੀਡ ਰਫਤਾਰ ਇੱਕ ਵਾਰ ਤੋਂ ਫਿਰ ਜ਼ਿਆਦਾ ਫੜ ਲਈ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ। ਅੱਗੇ ਤੱਕ ਨਜ਼ਰ ਮਾਰੋਗੇ ਤਾਂ ਪਾਣੀ ਪਾਣੀ ਨਜ਼ਰ ਆਏਗਾ। ਤਾਂ ਦਰਿਆ ਸਤਲੁਜ ਦਾ ਜੋ ਜਲ ਪੱਧਰ ਕਾਫੀ ਜ਼ਿਆਦਾ ਘਟ ਗਿਆ ਸੀ, ਇੱਕ ਵਾਰ ਤੋਂ ਫਿਰ ਵਧਿਆ। 4 ਫੁੱਟ ਪਾਣੀ ਘਟਿਆ ਔਰ 2 ਫੁੱਟ ਪਾਣੀ ਹੁਣ ਫਿਰ ਵੱਧ ਚੁੱਕਿਆ। ਦਰਿਆ ਸਤਲੁਜ ਦੀ ਤਾਜ਼ਾ ਅਪਡੇਟ, ਤਾਜ਼ਾ ਖਬਰ ਇਸ ਵਕਤ ਤੁਸੀਂ ਆਪਣੇ ਮੋਬਾਈਲ ਸਕਰੀਨ ਤੇ ਦੇਖ ਸਕਦੇ ਹੋ। ਅੱਗੇ ਤੱਕ ਨਜ਼ਰ ਮਾਰੋਗੇ ਤੁਹਾਨੂੰ ਪਾਣੀ ਪਾਣੀ, ਜੋ ਟਿੱਬੀਆਂ ਨੰਗੀਆਂ ਹੋ ਗਈਆਂ ਸੀ ਉਹ ਫਿਰ ਢੱਕੀਆਂ ਜਾ ਚੁੱਕੀਆਂ। ਹਾਲਾਤ ਫਿਰ ਇੱਕ ਵਾਰ ਤੋਂ ਫਿਰ ਮਾੜੇ ਬਣਦੇ ਜਾ ਰਹੇ ਆ। ਵਾਹਿਗੁਰੂ ਸ਼ੁਕਰ ਕਰੇ ਕਿ ਅੱਜ ਬਰਸਾਤ ਦਾ ਮੌਸਮ ਹੈ, ਬਰਸਾਤ ਨਾ ਹੋਵੇ। ਜੇਕਰ ਬਰਸਾਤ ਹੋ ਜਾਂਦੀ ਹੈ ਤਾਂ ਫਿਰ ਗੱਲ ਸਾਫ਼ ਹੋ ਜਾਂਦੀ ਹੈ ਕਿ ਪਾਣੀ ਹੋਰ ਵੱਧਦਾ ਹੈ। ਪਿੱਛੇ ਅਨੰਦਪੁਰ ਸਾਹਿਬ ਦੇ ਵਿੱਚ ਬਾਰਿਸ਼ ਕਾਫੀ ਜ਼ਿਆਦਾ ਹੋਈ ਹੈ, ਉਹ ਪਾਣੀ ਵੀ ਹੈ ਔਰ ਜੋ ਡੈਮ ਦਾ ਪਾਣੀ ਵੀ ਹੈ। ਡੈਮ ਦੇ ਵਿੱਚ ਜੋ ਚਾਰ ਆਪਾਂ ਫੱਟੇ ਕਹਿ ਦਿੰਦੇ ਹਾਂ, ਕੋਈ ਦਰ ਕਹਿ ਦਿੰਦੇ ਹਾਂ, ਉਹ ਟੈਸਟਿੰਗ ਦੇ ਲਈ ਚੱਕੀ ਸੀ, ਪਰ ਅਜੇ ਤੱਕ ਉਹ ਬੰਦ ਨਹੀਂ ਕੀਤੇ ਗਏ, ਕਿਉਂਕਿ ਭਾਖੜਾ ਦਾ ਲੈਵਲ ਜ਼ਿਆਦਾ ਸੀ। ਉਸ ਨੂੰ ਮੱਦੇਨਜ਼ਰ ਰੱਖਦਿਆਂ ਜੋ ਉੱਥੋਂ ਦੀ ਮੈਨੇਜਮੈਂਟ ਕਮੇਟੀ ਹੈ, ਉਹਨਾਂ ਨੇ ਫੈਸਲਾ ਲਿਆ ਕਿ ਇਹ ਲਗਾਤਾਰ ਖੁੱਲ੍ਹੇ ਰਹਿਣ ਤਾਂ ਜੋ ਕੋਈ ਇੱਦੋਂ ਵੱਡਾ ਆਫਤ ਨਾ ਆਵੇ। ਪਰ ਜਿੰਨਾ ਕੁ ਪਾਣੀ ਆਇਆ, ਇਹ ਵੀ ਇੱਕ ਵੱਡੀ ਆਫਤ ਬਣਿਆ ਹੋਇਆ ਲੋਹੀਆਂ ਏਰੀਆ ਦੇ ਲਈ। ਉਹ ਇਲਾਕਾ ਕਾਫੀ ਜ਼ਿਆਦਾ ਨੀਵਾਂ ਹੈ, ਤਾਂ ਉੱਥੇ ਪਾਣੀ ਕਾਫੀ ਜ਼ਿਆਦਾ ਭਰ ਚੁੱਕਿਆ, ਬੰਨਾਂ ਦੇ ਹਾਲਾਤ ਤਰਸਯੋਗ ਹੈ। ਤਾਂ ਇਹ ਹਾਲਾਤ ਹੋਰ ਨਾ ਵਿਗੜਨ, ਵਾਹਿਗੁਰੂ ਅੱਗੇ ਅਰਦਾਸ ਵੀ ਜ਼ਰੂਰ ਕਰਿਓ। ਤਾਂ ਦਰਿਆ ਸਤਲੁਜ ਦੀਆਂ ਸਿੱਧੀਆਂ ਤਸਵੀਰਾਂ ਲਾਈਵ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਵਧਿਆ ਤਾਂ ਤਕਰੀਬਨ 2 ਘੰਟੇ ਤੋਂ 3 ਘੰਟੇ ਹੋ ਗਏ ਜੋ ਪਾਣੀ ਵਧਣਾ ਸ਼ੁਰੂ ਹੋਇਆ। ਤਾਂ ਇਹ ਪਾਣੀ ਹੈ ਤਕਰੀਬਨ 11:30, 12 ਵਜੇ ਤੱਕ ਲੋਹੀਆਂ ਇਲਾਕੇ ਦੇ ਵਿੱਚ ਪਹੁੰਚੇਗਾ।
ਇਹ ਵੀ ਅਪਡੇਟ ਦੇ ਦਈਏ, ਜੋ ਤੁਸੀਂ ਖਬਰ ਦੇਖ ਰਹੇ ਹੋ, ਜੋ ਪਾਣੀ ਤਕਰੀਬਨ 12 ਵਜੇ ਤੱਕ ਲੋਹੀਆਂ ਇਲਾਕੇ ਦੇ ਵਿੱਚ ਪਹੁੰਚੇਗਾ, ਤਾਂ ਉੱਥੋਂ ਦੇ ਹਾਲਾਤ ਸਥਿਤੀ ਜ਼ਰੂਰ ਦੱਸਿਓ। ਜੇਕਰ ਤੁਸੀਂ ਸਾਡੇ ਨਾਲ ਸੰਪਰਕ ਕਰਨਾ ਚਾਹੁੰਦੇ ਹੋ ਤਾਂ ਸਾਡਾ ਨੰਬਰ ਨੋਟ ਕਰ ਸਕਦੇ ਹੋ, 7009417071। ਜੇਕਰ ਤੁਸੀਂ ਸਾਡਾ ਨਾਲ ਕੰਟੈਕਟ ਕਰਨਾ ਚਾਹੁੰਦੇ ਹੋ ਤਾਂ ਸਾਨੂੰ ਫੋਨ ਕਰਨਾ ਚਾਹੁੰਦੇ ਹੋ, ਕੋਈ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਉਹ ਮੈਂ ਨੰਬਰ ਮੈਂਸ਼ਨ ਜ਼ਰੂਰ ਕਰ ਦੇਵਾਂ, 7009417071, ਯਾਨੀ ਕਿ 7009417071 'ਤੇ ਕੰਟੈਕਟ ਕਰ ਸਕਦੇ ਹੋ। ਕਿਸੇ ਵੀ ਟਾਈਮ ਪਾਣੀ ਦੀ ਕੋਈ ਜਾਣਕਾਰੀ ਹੋਵੇ ਤਾਂ ਅਸੀਂ ਤੁਹਾਨੂੰ ਜ਼ਰੂਰ ਦੇਵਾਂਗੇ। ਤਾਂ ਇੱਕ ਵਾਰ ਫੇਰ ਤਸਵੀਰਾਂ ਦਿਖਾ ਦੇਣਾ ਕਿ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਤੋਂ ਫੇਰ ਵਧਿਆ ਹੈ। ਮੰਦਭਾਗੀ ਖਬਰ ਹੈ, ਕਿਉਂਕਿ ਕੱਲ੍ਹ ਅਸੀਂ ਹਾਲਾਤ ਜੋ ਲੋਹੀਆਂ ਏਰੀਏ ਦੇ ਦੇਖੇ ਤਾਂ ਉਸ ਹਾਲਾਤ ਨੂੰ ਦੇਖ ਕੇ ਮਨ ਜ਼ਰੂਰ ਪਸੀਜ ਜਾਂਦਾ ਹੈ, ਦੁਖੀ ਹੁੰਦਾ ਮਨ ਜਦੋਂ ਝੋਨੇ ਡੁੱਬੇ ਹੋਣ, ਲੱਖਾਂ ਰੁਪਈਏ ਆਪਾਂ ਲਾ ਕੇ ਠੇਕਿਆਂ ਦੇ ਜ਼ਮੀਨਾਂ ਲੈ ਕੇ ਉਹ ਠੇਕੇ ਪੂਰੇ ਨਾ ਹੁੰਦੇ ਹੋਣ ਤਾਂ ਫਿਰ ਮਨ ਤਾਂ ਜ਼ਰੂਰ ਦੁਖਦਾ। ਇਹ ਸਾਹਮਣੇ ਤੁਸੀਂ ਪਾਪੂਲਰ ਦੇਖ ਸਕਦੇ ਹੋ, ਇਹ ਵੀ ਦਰਿਆ ਦੀ ਭੇਟ ਚੜ੍ਹਦੇ ਜਾ ਰਿਹਾ, ਤਕਰੀਬਨ 2 ਕਨਾਲਾਂ ਡਿੱਗ ਚੁੱਕਿਆ। ਜ਼ਮੀਨ ਦੀ ਗੱਲ ਕਰੀਏ ਤਾਂ ਇੱਥੇ ਤਕਰੀਬਨ 2.5 ਤੋਂ 3 ਕਿੱਲੇ ਜ਼ਮੀਨ ਦਰਿਆ ਦੇ ਵਿੱਚ ਡਿੱਗ ਚੁੱਕੀ ਹੈ। ਤਾਂ ਇਹ ਜੋ ਤਸਵੀਰ ਤੁਸੀਂ ਦੇਖ ਰਹੇ ਹੋ, ਇਹ mehatpur ਤੋਂ jagraon ਰੋਡ ਦੀ ਹੈ। ਤੇ ਇੱਕ ਵਾਰ ਮੈਂ ਸਾਰੀ ਤਸਵੀਰ ਦਿਖਾ ਦੇਣਾ, ਇੱਥੋਂ ਸ਼ੁਰੂ ਕਰ ਲੈਂਦੇ ਹਾਂ ਆਪਾਂ, ਤਾਂ ਫਿਰ ਸਾਰੀ ਅੱਗੇ ਤੱਕ ਦੇਖੋ ਕਿ ਦਰਿਆ ਹੁਣ ਫਿਰ ਸਾਰਾ ਪਾਣੀ ਦੇ ਨਾਲ ਫੁੱਲ ਹੋ ਚੁੱਕਿਆ ਹੈ। ਤਾਂ ਤੁਸੀਂ ਇਹ ਖਬਰ ਨੂੰ ਸ਼ੇਅਰ ਜ਼ਰੂਰ ਕਰਿਓ, ਜੇਕਰ ਕੋਈ ਜਾਣਕਾਰੀ ਲੈਣਾ ਚਾਹੁੰਦੇ ਹੋ ਸਾਨੂੰ ਫੋਨ ਕਰ ਲਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਦੂਜੀ ਅਪਡੇਟ 11 ਤੋਂ 12 ਵਜੇ ਲੈ ਕੇ ਹਾਜ਼ਰ ਹੋਵਾਂਗਾ। ਹਰ ਇੱਕ ਅਪਡੇਟ ਤੇ ਸਾਡੀ ਨਜ਼ਰ ਆਏਗੀ। ਬਹੁਤ ਬਹੁਤ ਧੰਨਵਾਦ।